ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕਿਸਾਨਾਂ ਲਈ ਖੁਸ਼ਖਬਰੀ, ਖੇਤੀਬਾੜੀ ਨਿਰਯਾਤ 'ਚ ਵੱਡਾ ਧਮਾਕਾ, ਜਾਣੋ ਕਿਹੜੀਆਂ ਚੀਜ਼ਾਂ ਤੇ ਮਿਲੇਗੀ ਰਾਹਤ। ਭਾਰਤ ਯੂਕੇ ਮੁਕਤ ਵਪਾਰ ਸਮਝੌਤਾ ਨੂੰ ਭਾਰਤ ਦੀ ਅਤੇ ਪੇਂਡੂ ਅਰਥ ਵਿਵਸਥਾ ਲਈ ਇੱਕ ਇਤਿਹਾਸਕ ਫੈਸਲਾ ਮੰਨਿਆ ਜਾਂਦਾ ਹੈ। ਇਹ ਸਮਝੌਤਾ ਡਿਊਟੀ ਫ੍ਰੀ ਐਕਸੈਸ, ਯੋਜਨਾਬੱਧ ਵਪਾਰ ਪ੍ਰੋਟੋਕੋਲ ਅਤੇ ਭਾਰਤ ਦੀ ਵਿਲੱਖਣ ਖੇਤੀਬਾੜੀ ਵਿਰਾਸਤ ਦੀ ਸੰਭਾਲ ਨੂੰ ਧਿਆਨ ਵਿੱਚ ਰੱਖਦਿਆਂ ਲਿਆ ਗਿਆ ਹੈ। ਇਸ ਇਹ ਸਮਝੌਤਾ ਭਾਰਤ ਦੇ ਖੇਤੀਬਾੜੀ ਨਿਰਯਾਤ, ਵੈਲਿਊ ਐਡਿਡ ਪ੍ਰੋਡਕਟ ਅਤੇ ਪੇਂਡੂ ਵਿਕਾਸ ਨੂੰ ਇੱਕ ਵੱਡਾ ਪਲੇਟਫਾਰਮ ਪ੍ਰਦਾਨ ਕਰੇਗਾ। ਤੁਹਾਨੂੰ ਪਤਾ ਹੋਵੇਗਾ ਕਿ ਖੇਤੀ ਖੇਤੀਬਾੜੀ ਪੇਂਡੂ ਭਾਰਤ ਦੀ ਰੋਜੀ ਰੋਟੀ ਅਤੇ ਆਰਥਿਕ ਸੁਰੱਖਿਆ ਦਾ ਆਧਾਰ ਹੈ। ਇਸ ਲਈ ਭਾਰਤ ਅਤੇ ਯੂਕੇ ਵਿਚਕਾਰ ਮੁਫਤ ਮੁਕਤ ਵਪਾਰ ਸਮਝੌਤੇ ਵਿੱਚ ਕਿਸਾਨਾਂ ਦੇ ਹਿੱਤਾਂ ਵਿੱਚ ਵਿਸ਼ੇਸ਼ ਧਿਆਨ ਰੱਖਿਆ ਗਿਆ ਹੈ। ਮੁਕਤ ਵਪਾਰ ਸਮਝੌਤਾ ਭਾਰਤੀ ਖੇਤੀਬਾੜੀ ਉਦਯੋਗ ਨੂੰ ਸਥਾਨਕ ਤੋਂ ਵਿਸ਼ਵ ਪੱਧਰ ਤੱਕ ਪਹੁੰਚਾਉਣ ਵਿੱਚ ਸਹਾਇਤਾ ਕਰੇਗਾ। ਐਫ ਟੀ ਏ ਦਾ ਸਭ ਤੋਂ ਵੱਡਾ ਫਾਇਦਾ ਭਾਰਤੀ ਕਿਸਾਨਾਂ ਨੂੰ ਹੋਵੇਗਾ, ਕਿਉਂਕਿ ਉਹਨਾਂ ਦੇ ਉਤਪਾਦ ਹੁਣ ਪ੍ਰੀਮੀਅਰ ਬ੍ਰਿਟਿਸ਼ ਬਾਜ਼ਾਰਾਂ ਤੱਕ ਆਸਾਨੀ ਨਾਲ ਪਹੁੰਚ ਸਕਣਗੇ। ਕੁਝ ਪ੍ਰਮੁੱਖ ਫਸਲਾਂ ਤੇ ਟੈਰਿਫ ਹੁਣ ਖਤਮ ਕਰ ਦਿੱਤੇ ਗਏ ਹਨ। ਲਗਭਗ ਪਚਾਨਵੇਂ ਪ੍ਰਤੀਸ਼ਤ ਖੇਤੀਬਾੜੀ ਡਿਊਟੀ ਲਾਈਨਾਂ ਤੇ ਜ਼ੀਰੋ ਡਿਊਟੀ ਫੀਸ ਪ੍ਰਦਾਨ ਕਰ ਕੀਤੀ ਗਈ ਹੈ। ਖੇਤੀਬਾੜੀ ਖੇਤਰ ਨਾਲ ਸੰਬੰਧਿਤ ਭਾਰਤੀ ਫਸਲਾਂ ਅਤੇ ਵਸਤੂਆਂ ਜਿਨ੍ਹਾਂ ਤੇ ਜ਼ੀਰੋ ਡਿਊਟੀ ਦੀ ਵਿਵਸਥਾ ਹੈ, ਯੂਕੇ ਦੇ ਬਾਜ਼ਾਰਾਂ ਵਿੱਚ ਭਾਰਤੀ ਉਤਪਾਦਾਂ ਦੀ ਲੈਂਡਿੰਗ ਲਾਗਤ ਨੂੰ ਘਟਾਏਗੀ ਅਤੇ ਭਾਰਤੀ ਕਿਸਾਨਾਂ ਦੀ ਆਮਦਨ ਨੂੰ ਵਧਾਏਗੀ। ਗੁਣਵੱਤਾ ਪ੍ਰੋਜੈਕਟ ਪੈਕੇਜ ਅਤੇ ਪ੍ਰਮਾਣੀਕਰਨ ਲਈ ਪ੍ਰੋਤਸਾਹਨ ਵਰਤਣਗੇ ਅਤੇ ਪੇਂਡੂ ਖੇਤਰ ਵਿੱਚ ਰੁਜ਼ਗਾਰ ਵਧੇਗਾ। ਜ਼ੀਰੋ ਡਿਊਟੀ ਵਾਲੀਆਂ ਫਸਲਾਂ ਅਤੇ ਉਤਪਾਦਾਂ ਵਿੱਚ ਹਲਦੀ, ਕਾਲੀ ਮਿਰਚ, ਇਲਾਇਚੀ, ਅੰਬ ਦਾ ਗੁੱਦਾ, ਅਚਾਰ, ਦਾਲਾਂ, ਫਸ ਫਲ, ਸਬਜ਼ੀਆਂ ਅਤੇ ਅਨਾਰ, ਮਸਾਲੇ ਦੇ ਮਿਸ਼ਰਣ ਅਤੇ ਖਾਣ ਲਈ ਤਿਆਰ ਭੋਜਨ ਸ਼ਾਮਲ ਹਨ। ਹਾਲਾਂਕਿ ਭਾਰਤ ਯੂਕੇ ਮੁਕਤ ਵਪਾਰ ਸਮਝੌਤੇ ਤੇ ਭਾਰਤ ਦੇ ਸੰਵੇਦਨਸ਼ੀਲ ਉਤਪਾਦਾਂ ਦੀ ਸੁਰੱਖਿਆ ਵੱਲ ਵਿਸ਼ੇਸ਼ ਧਿਆਨ ਦਿੱਤਾ ਗਿਆ ਹੈ। ਕਿਸਾਨਾਂ ਦੀਆਂ ਮੁੱਖ ਚਿੰਤਾਵਾਂ ਤੇ ਕੋਈ ਸਮਝੌਤਾ ਨਹੀਂ ਕੀਤਾ ਗਿਆ ਹੈ। ਇਹੀ ਕਾਰਨ ਹੈ ਕਿ ਖੇਤੀਬਾੜੀ ਖੇਤੀਬਾੜੀ ਖੇਤਰ ਨਾਲ ਸੰਬੰਧਿਤ ਇਹਨਾਂ ਉਤਪਾਦਾਂ ਤੇ F D F T A ਦੇ ਤੋਂ ਬਾਹਰ ਰੱਖਿਆ ਗਿਆ ਹੈ। ਡੇਅਰੀ ਉਤਪਾਦਾਂ, ਸੇਬ ਦੇ ਸੇਬ ਅਤੇ ਜਵੀ, ਖਾਣ ਵਾਲੇ ਤੇਲ ਨੂੰ ਐਫ ਟੀ ਏ ਤੋਂ ਬਾਹਰ ਰੱਖਣਾ ਭਾਰਤ ਦੀ ਸੋਚੀ ਸਮਝੀ ਵਪਾਰ ਰਣਨੀਤੀ ਨੂੰ ਦਰਸਾਉਂਦਾ ਹੈ, ਜੋ ਭੋਜਨ ਸੁਰੱਖਿਆ, ਘਰੇਲੂ ਕੀਮਤ ਸਥਿਰਤਾ ਅਤੇ ਕਿਸਾਨਾਂ ਨੂੰ ਤਰਜੀਹ ਦਿੰਦੀ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।